ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ।
ਇੱਕੋ ਜਰੀ ਝੱਲਾਂਗੇ ਕੱਟਦੇ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਧਰਮਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9855570184।
ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਈ ਸੀ ਪਸ਼ੂ?
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਸੂਈ ਆ, ਤੜਕੇ 4 ਵਜੇ ਦੀ ਸੂਈ ਵੀ ਆ।
ਠੀਕ ਹੈ ਜੀ।
ਜੇਰ ਜੂਰ ਰੋਕ ਕੇ ਪ੍ਰੋਪਰ ਪੈ ਗਈ, ਉਹ ਪਈ ਆ ਬੱਚੀ
ਜੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਪੈ ਗਈ ਆ ਜੀ। ਤੇ ਮਗਰ ਵੱਛਾ ਜੀ?
ਮਗਰ ਬੱਚਾ ਬਈ। ਹਾਂਜੀ।
ਮਗਰ ਵੱਛਾ।
ਤੜਕੇ ਬੱਚਾ ਚੰਘਾ ਕੇ ਦੁੱਧ ਕੱਢਤਾ ਜੀ ਤੜਕੇ 4 ਕਿਲੋ ਨੂੰ, 3.5 4 ਕਿਲੋ।
ਠੀਕ ਆ ਜੀ, ਬੱਚਾ ਚੰਘਾ ਕੇ 4 ਕਿਲੋ ਦੁੱਧ ਕੱਢਦਾ।
ਹੁਣ ਠੰਡੀ ਸੀਲ ਪੂਰੀ ਹੈ।
ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਾਈ ਇਹਨੇ?
ਪਹਿਲੇ ਸੂਏ 13 ਲੀਟਰ ਦਿੱਤਾ ਵਾ, ਇੱਥੇ 14-15 ਲੀਟਰ ਆਰਾਮ ਨਾਲ ਚਵਾ ਦੂ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਦੂਜੇ ਸੂਏ ਸੂਈ ਹੈ ਜੀ ਗਾਂ, ਬਾਈ ਦੱਸਦਾ ਕਿ ਤੜਕੇ 4 ਵਜੇ ਸੂਈ ਹੈ। ਜੇਰ ਵਗੈਰਾ ਪ੍ਰੋਪਰ ਪੈ ਗਈ ਹੈ, ਤੁਸੀਂ ਦੇਖ ਸਕਦੇ ਹੋ। ਮਗਰ ਬੱਚਾ ਵੱਛਾ ਏ। ਬੱਚੇ ਨੂੰ ਚੰਘਾ ਕੇ ਬਾਈ ਕਹਿੰਦਾ 4 ਕਿਲੋ ਬੌਲਾ ਕੱਢਿਆਗਾ, ਕਿਉਂਕਿ ਵੀਡੀਓ ਬਣਾਉਣ ਦਾ ਸਮਾਂ 10 ਕੁ ਵਜੇ ਦਾ ਜੀ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ, ਫਿਟਿੰਗ ਚੰਗੀ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਕੱਦ ਕਾਠ ਤੋਂ ਚੰਗੀ ਆ ਜੀ ਗਾਂ। 13 ਅੰਕ ਕਿਲੋ ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਦੁੱਧ ਦਿੱਤਾ ਐਤਕੀ ਯਾਰ ਬਾਈ 14-15 ਦੀ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਬਹੁਤ ਸੋਹਣਾ ਜੀ, 14-15 ਕਿਲੋ ਕੋਈ ਬਾਹਲਾ ਨਹੀਂ ਜੀ ਗਾਂ ਨੂੰ, ਬਾਕੀ ਦੁੱਧ ਸੇਵਾ ਦਾ, ਚੰਗੀ ਸੇਵਾ ਗੌਰ ਹੋਏ ਤਾਂ ਪਲੱਸ ਵੀ ਦੇ ਸਕਦੀ। ਸੀਲ ਸਾਊ ਬਾਈ ਪੂਰੀ ਆ?
ਹਾਂ ਹਾਂ, ਸੀਲ ਸਾਊ ਪੂਰੀ ਹੈ।
ਸੀਲ ਸਾਊ ਪੂਰੀ ਤੇ ਥਣਾ ਵਗੈਰਾ ਦੀ ਕੋਈ ਭੂਰ ਛਿੱਟਾ ਜੀ?
ਨਾ, ਭੋਰਾ ਵੀ ਨਹੀਂ ਬਈ, ਜਮਾ ਓਕੇ।
ਠੀਕ ਆ, ਥਣਾ ਦੀ ਓਕੇ ਆ ਬਾਈ ਕਹਿੰਦਾ, ਧਾਰਾਂ ਧੂਰਾਂ ਵਧੀਆ ਜੀ, ਦੇਖ ਲਓ ਜੀ।
ਠੰਡੀ ਸੀਲ ਦਾ ਭਾਵੇਂ ਜਵਾਕ ਜੀ।
ਕੀ ਮੁੱਲ ਆ ਜੀ ਇਹਦਾ?
ਮੁੱਲ 40,000 ਰੁਪਏ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਆਏ ਬੰਦੇ ਦਾ ਮਾਨਤਾਨ ਕੀਤਾ ਜੀ।
40,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। 2 ਨੰਬਰ HF, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਤੀਜਾ ਸੂਆ ਸੂੰਦੀ ਹੈ ਵੈੜ।
ਠੀਕ ਆ, ਕਿੰਨੇ ਟਾਈਮ ਦੀ ਕੱਚੀ ਆ ਜੀ?
ਇਹ ਹਫਤਾ ਲੈ ਜੀ ਵੀਰੇ, ਹਫਤਾ 10 ਦਿਨ।
ਠੀਕ ਆ, ਦੂਜੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਦੂਜੇ ਸੂਏ 22 ਕਿਲੋ।
ਠੀਕ ਆ, ਤੋਰ ਕੇ ਦਿਖਾ ਦਿਓ। ਤੇ ਸੀਮਨ ਦਾ ਦੱਸਿਆ ਜੀ ਬਾਈ ਨੇ ਕੋਈ?
ਨਹੀਂ, ਸੀਮਨ ਦਾ ਵੀ ਕੋਈ ਨਹੀਂ ਦੱਸਿਆ।
ਠੀਕ ਆ ਜੀ।
ਅਰੇ ਉੱਠ।
ਬਾਈ ਦੱਸਦਾ ਕਿ ਤੀਜੇ ਸੂਏ ਸੂੰਦੀ ਆ, ਪੂਰੀ ਵੱਡੀ ਗਾਂ, ਹੈਵੀ ਢਾਂਚਾ, ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਚੰਗੀ ਆ ਜੀ। ਪਿਛਲੇ ਸੂਏ 22 ਲੀਟਰ ਦੁੱਧ ਦਿੱਤਾ ਤੇ ਐਤਕੀ ਯਾਰ ਬਾਈ 25 ਦੀ ਉਮੀਦ ਕਰਦੇ, ਲਗਭਗ ਇੱਕ ਹਫ਼ਤੇ ਦੀ ਕੱਚੀ ਆ ਜੀ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਹੈ, ਹਫ਼ਤੇ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਜੀ। ਫੁੱਲ ਹੈਵੀ ਬੋਡੀ weight ਦੀ ਤੇ ਕੱਦ ਕਾਠ ਦੀ ਗਾਂ ਜੀ। 22-23 ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਬਾਕੀ ਸੋਹਣੀ ਫੇਸ ਕੁਆਲਿਟੀ ਆ, ਥਣਾਂ ਦੇ ਸਾਈਜ਼ ਸੋਹਣੇ ਆ ਜੀ। ਨੇੜੇ ਤੇ ਤੁਹਾਨੂੰ ਦਿਖਾ ਦਾਂਗੇ ਕਿ ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ। ਹਵਾਨਾ ਚੈੱਕ ਕਰ ਸਕਦੇ ਹੋ ਜੀ, ਬਹੁਤ ਸ਼ਾਨਦਾਰ ਹਵਾਨਾ, ਲਗਭਗ ਹਫ਼ਤੇ ਦੀ ਕੱਚੀ ਆ।
ਹਫਤੇ ਨੂੰ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ। ਹੁਣ ਵੀ ਹਵਾਨਾ ਪਟਾਂ 'ਚ ਫਸਿਆ ਪਿਆ ਜੀ। ਬੈਕ ਸਾਈਡ ਤੋਂ ਥਣ ਚੈੱਕ ਕਰ ਲਓ, ਸੋਹਣੇ ਆ। ਬਾਕੀ ਸੀਲ ਸਾਊ ਬਾਈ ਪੂਰੀ ਆ?
ਹਾਂ ਹਾਂ।
ਪੂਰੀ। ਹਵਾਨੇ 'ਚ ਵਲ ਢਿੱਲਾਂ ਬਹੁਤ ਨੇ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਸਾਰੀਆਂ ਵਲ ਢਿੱਲਾਂ ਹਫਤੇ ਤੱਕ ਕੱਢ ਕੇ ਸੂਣਾ ਜੀ। ਕੀ ਮੁੱਲ ਆ ਬਾਈ ਇਹਦਾ?
60,000 ਰੁਪਏ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ।
60,000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।